ਕੈਪਟਨ ਸਰਕਾਰ ਬਣਨ ਤੋਂ ਬਾਅਦ ਬਹੁਤੇ ਮੰਤਰੀ ਸਕੱਤਰੇਤ ਚ ਡੋਰੇ ਲਾਉਂਦੇ ਨੇ, ਪਰ ਨਵਜੋਤ ਸਿੰਘ Sidhu ਨਿਕਲੇ ਨੇ ਨਵਾਂ ਗਰਾਉਂ ਮਿਊਨਿਸਪਲ ਕੌਂਸਲ ਦੇਖਣ ਦੇ ਲਈ। ਖਾਸ ਤੌਰ ਦੇ ਉੱਤੇ ਇੱਥੋਂ ਦੇ ਲੋਕਾਂ ਨੇ ਨਵਜੋਤ ਸਿੰਘ Sidhu ਨੂੰ ਰਿਕੁਐਸਟ ਕੀਤੀ ਸੀ, ਬੇਨਤੀ ਕੀਤੀ ਸੀ ਕਿ ਇੱਥੇ ਬਹੁਤ ਵੱਡੇ ਘਪਲੇ ਅਕਾਲੀ ਸਰਕਾਰ ਦੇ ਟਾਈਮ ਹੋਏ ਨੇ। ਖਾਸ ਤੌਰ ਦੇ ਉੱਤੇ ਇੱਥੇ ਜਿਹੜੇ ਜਿੰਨੇ ਰੋਡ ਬਣੇ ਉਹਨਾਂ ਦੇ ਅੰਦਰ ਵੱਡੇ ਘਪਲੇ ਹੋਏ, ਸੜਕਾਂ ਟੁੱਟ ਗਈਆਂ। ਕੁਝ ਸਮੇਂ ਬਾਅਦ ਇੱਕ ਟੈਂਕਰ ਮਾਫੀਆ, ਜਿਹੜਾ ਪਾਣੀ ਦੇ ਟੈਂਕਾਂ ਦਾ ਮਾਫੀਆ ਚੱਲਦਾਗਾ, ਉਸ ਨੇ ਵੀ ਬਹੁਤ ਵੱਡਾ ਲੋਕਾਂ ਦਾ ਸ਼ੋਸ਼ਣ ਕੀਤਾਗਾ। ਇਹ ਲੋਕਾਂ ਦਾ ਇਤਰਾਜ਼ ਸੀ। ਇਸ ਤੋਂ ਇਲਾਵਾ ਲੋਕਾਂ ਦਾ ਇਹ ਵੀ ਕਹਿਣਾ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਮਿਊਨਿਸਪਲ ਕੌਂਸਲ ਦੇ ਅੰਦਰ ਵੀ ਵੱਡੇ ਪੱਧਰ ਤੇ ਕਰਪਸ਼ਨ ਆ। ਇਹ ਗੱਲ ਨਵਜੋਤ ਸਿੰਘ Sidhu ਕੋਲ ਪਹੁੰਚੀ ਸੀ। ਉਹਨਾਂ ਦੇ ਨਾਲ ਜਗਮੋਹਨ ਸਿੰਘ ਕੰਗ ਨੇ, ਕਾਂਗਰਸੀ ਵਰਕਰ ਉਹਨਾਂ ਦਾ ਸਵਾਗਤ ਕਰ ਰਹੇ ਨੇ ਤੇ ਵੱਡੇ ਪੱਧਰ ਦੇ ਉੱਤੇ ਕਾਂਗਰਸ ਦੇ ਸਮਰਥਕ ਪਹੁੰਚੇ ਨੇ। ਤਾਂ ਇਹ ਇੱਕ ਚੰਗਾ ਇਨੀਸ਼ੀਏਟਿਵ ਆ ਕਿਸੇ ਮੰਤਰੀ ਦੇ ਵੱਲੋਂ ਕਿ ਕੋਈ ਮੰਤਰੀ ਡਾਇਰੈਕਟ ਲੋਕਾਂ ਦੇ ਦਰ ਦੇ ਉੱਤੇ ਪਹੁੰਚਿਆ, ਡਾਇਰੈਕਟ ਜਿੱਥੇ ਲੋਕਾਂ ਨੇ ਸਮੱਸਿਆ ਕਹੀ ਹੈ ਉੱਥੇ ਪਹੁੰਚਿਆਗਾ। ਇਹੋ ਜਿਹਾ ਕਲਚਰ ਹੋਰ ਵੀ ਪੈਦਾ ਹੋਣਾ ਚਾਹੀਦਾ ਹੈ। ਇਹੋ ਜਿਹਾ ਸੱਭਿਆਚਾਰ ਆ ਜਿਹੜਾ ਉਹ ਇੱਕ ਚੰਗੀ ਇੱਕ ਚੰਗਾ ਸਪੇਸ ਪੈਦਾ ਕਰਦਾਗਾ, ਜਿਹਦੇ ਨਾਲ ਲੋਕਾਂ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲਦਾ ਤੇ ਅਫਸਰ ਵੀ ਡਰਦੇ ਨੇ। ਔਰ ਇੱਕ ਜਿਹੜਾ ਖਾਸ ਤੌਰ ਦੇ ਉੱਤੇ ਇੱਕ ਮੈਸੇਜ ਦੇਣਾ ਹੁੰਦਾਗਾ ਕਿ ਇਸ ਤਰ੍ਹਾਂ ਦਾ ਮੈਸੇਜ ਦਿੱਤਾ ਜਾਵੇ ਜਿਹਦੇ ਨਾਲ ਜਨਤਾ ਨੂੰ ਲੱਗੇ ਕਿ ਵਾਕਈ ਸਰਕਾਰ ਕਰਪਸ਼ਨ ਖਤਮ ਕਰਨ ਦੇ ਲਈ ਪ੍ਰਤੀਬੱਧ ਆ। ਤਾਂ ਇਹ ਮੈਸੇਜ ਜਿਹੜਾ ਦੇਣ ਦੀ ਕੋਸ਼ਿਸ਼ ਆ ਜਿਹੜੀ ਉਹ ਨਵਜੋਤ ਸਿੰਘ Sidhu ਨੇ ਕੀਤੀ ਹੈ ਤੇ ਇੱਥੇ ਵੱਡਾ ਸਵਾਗਤ ਹੋਇਆ। ਨਵਜੋਤ ਸਿੰਘ Sidhu ਕੱਲ ਵਿਧਾਨ ਸਭਾ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਬਿਕਰਮ ਮਜੀਠੀਆ ਤੇ ਵਰੇ ਸੀ, ਮਜੀਠੀਆ ਦੇ ਖਿਲਾਫ ਵੱਡੇ ਬਿਆਨ ਦਿੱਤੇ ਸੀ, ਅੱਜ ਇੱਥੇ ਪਹੁੰਚੇ ਨੇ। ਤਾਂ ਨਵਜੋਤ ਸਿੰਘ Sidhu ਇਸ ਕੈਬਨਿਟ ਦੇ ਸਭ ਤੋਂ ਸਰਗਰਮ ਮੰਤਰੀ ਦੇ ਤੌਰ ਤੇ ਨਜ਼ਰ ਆ ਰਹੇ ਨੇ। ਦੇਖਣਾ ਹੁਣ ਇਹ ਹੈ ਕਿ ਅਗਲੇ ਦਿਨਾਂ 'ਚ ਵੀ ਨਵਜੋਤ ਸਿੰਘ Sidhu ਤੇ ਕੈਬਨਿਟ ਕੈਪਟਨ ਦੀ ਕੈਬਨਿਟ ਇਸੇ ਤਰ੍ਹਾਂ ਸਰਗਰਮ ਰਹਿੰਦੀ ਹੈ ਜਾਂ ਨਹੀਂ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਨਵਾਂ ਗਰਾਉਂ।